ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਪੁਲਿਸ ਵੱਲੋਂ ਕਰਨਲ ਬਾਠ ਦੀ ਕਥਿਤ ਕੁੱਟਮਾਰ ਦੇ ਮਾਮਲੇ ਨੇ 13 ਮਾਰਚ ਨੂੰ ਪਿੰਡ ਮੰਡੌਰ ਵਿੱਚ ਹੋਏ ਪੁਲਿਸ ਮੁਕਾਬਲੇ ਵੱਲ ਧਿਆਨ ਮੋੜਿਆ ਹੈ। ਇਸ ਮੁਕਾਬਲੇ ਤੋਂ ਕੁਝ ਘੰਟਿਆਂ ਮਗਰੋਂ ਡੀਜੀਪੀ ਪੰਜਾਬ ਵੱਲੋਂ ਸਰਾਹੀ ਗਈ ਮੰਡੌਰ ਮੁਕਾਬਲਾ ਟੀਮ ਦੇ ਤਿੰਨ ਇੰਸਪੈਕਟਰਾਂ ਸਣੇ 8 ਪੁਲਿਸ ਕਰਮੀ ਕਰਨਲ ਬਾਠ ਅਤੇ ਉਸ ਦੇ ਪੁੱਤਰ ਦੀ ਕਥਿਤ ਕੁੱਟਮਾਰ ਮਾਮਲੇ ਵਿੱਚ ਸ਼ਾਮਲ ਸਨ, ਜਿਸ ਕਰਕੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਮਾਮਲਾ ਜਾਂਚ ਪੜਤਾਲ ਅਧੀਨ ਹੈ। ਯਾਨੀ ਕਿ ਕਰਨਲ ਬਾਠ ਅਤੇ ਉਸ ਦੇ ਲੜਕੇ ਦੀ ਹੋਈ ਕੁੱਟਮਾਰ 13 ਅਤੇ 14 ਮਾਰਚ ਦੀ ਰਾਤ ਨੂੰ, ਉਹ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਇਹ 8 ਮੁਲਾਜ਼ਮ ਕੌਣ ਨੇ? ਇਹ 8 ਮੁਲਾਜ਼ਮ ਉਸ ਦਿਨ ਸਨਮਾਨਿਤ ਕੀਤੇ ਗਏ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, ਕਿਉਂਕਿ ਇਹਨਾਂ ਵੱਲੋਂ ਇੱਕ ਬੜੀ ਵੱਡੀ ਗੁੱਥੀ ਸੁਲਝਾਈ ਗਈ। ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਆ ਰਹੀ ਹੈ ਕਿ ਇਹ ਖਬਰ ਹੈ, ਜ਼ਿਕਰਯੋਗ ਹੈ ਕਿ 13 ਮਾਰਚ ਦੇ ਪੁਲਿਸ ਮੁਕਾਬਲੇ ਸੰਬੰਧੀ ਨਾਭਾ ਵਿੱਚ ਦਰਜ FIR ਮੁਤਾਬਕ ਇੰਸਪੈਕਟਰ ਹੈਰੀ ਬੋਪਾਰਾਏ, ਸ਼ਮਿੰਦਰ ਸਿੰਘ, ਹਰਜਿੰਦਰ ਸਿੰਘ ਸਣੇ 30 ਪੁਲਿਸ ਕਰਮੀਆਂ ਨੇ ਖੰਨਾ ਤੋਂ ਅਗਵਾ ਹੋਏ ਬੱਚੇ ਨੂੰ ਬਚਾਇਆ ਅਤੇ ਇਸ ਦੌਰਾਨ ਅਗਵਾਕਾਰ ਜਸਪ੍ਰੀਤ ਸਿੰਘ ਨੂੰ ਗੋਲੀ ਲੱਗਣ ਕਾਰਨ ਮੌਤ ਹੋ ਗਈ। ਪੁਲਿਸ ਵਿਭਾਗ ਨੇ ਮੁਕਾਬਲਾ ਟੀਮ ਲਈ ਇਨਾਮ ਵੀ ਐਲਾਨੇ ਸਨ। ਇਸ ਦਿਨ ਜਸਪ੍ਰੀਤ ਦੇ ਨਾਲ ਗ੍ਰਿਫਤਾਰ ਹੋਏ ਦੋ ਸਾਥੀਆਂ ਵਿੱਚੋਂ ਇੱਕ ਹਰਪ੍ਰੀਤ ਨੂੰ ਅਮਰਗੜ੍ਹ ਵਿੱਚ ਅਤੇ ਉਸ ਦੇ ਪਿੰਡ ਬਰਾਮਦਗੀ ਵਿੱਚ ਲਿਜਾਇਆ ਜਾ ਰਿਹਾ ਸੀ। ਅਮਰਗੜ੍ਹ ਵਿੱਚ ਦਰਜ FIR ਮੁਤਾਬਕ ਉਸ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ। ਜਵਾਬੀ ਕਾਰਵਾਈ ਦੌਰਾਨ ਉਸ ਦੀ ਲੱਤ ਵਿੱਚ ਸੱਟ ਲੱਗੀ। ਯਾਨੀ ਕਿ ਭਵਕਿਰਤ ਬੱਚਾ ਅਗਵਾ ਹੋਇਆ ਸੀ, ਜਿਸ ਵਿੱਚ ਜਸਪ੍ਰੀਤ ਨਾਮ ਦਾ ਲੜਕਾ ਮਾਰਿਆ ਗਿਆ ਸੀ ਪੁਲਿਸ ਮੁਕਾਬਲੇ ਦੇ ਵਿੱਚ, ਜਦੋਂ ਬੱਚਾ ਨਹੀਂ ਦਿੱਤਾ ਜਾ ਰਿਹਾ ਸੀ ਭਵਕਿਰਤ। ਇਹ 8 ਮੁਲਾਜ਼ਮ ਉਹੀ ਨੇ ਜਿਨ੍ਹਾਂ ਨੇ ਕਰਨਲ ਬਾਠ ਅਤੇ ਕਰਨਲ ਬਾਠ ਦੇ ਲੜਕੇ ਦੇ ਨਾਲ ਕੁੱਟਮਾਰ ਕੀਤੀ। ਇਸ ਲਈ ਇਹ ਸਾਰਾ ਮਾਮਲਾ ਠੰਡੇ ਬਸਤੇ ਦੇ ਵਿੱਚ ਪਾਇਆ ਜਾ ਰਿਹਾ ਹੈ। ਵਿਚਾਰ ਅਧੀਨ ਹੈ ਕਿ ਇਹੋ ਜਿਹੇ ਅਫਸਰ ਅਜਿਹਾ ਗਲਤ ਕੰਮ ਨਹੀਂ ਕਰ ਸਕਦੇ। ਹਾਲਾਂਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਵੱਲੋਂ ਵੀ ਕਰਨਲ ਬਾਠ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਬੜੀ ਜਲਦੀ ਕਾਰਵਾਈ ਕੀਤੀ ਜਾਵੇਗੀ। ਸਿੱਟ ਬਿਠਾ ਦਿੱਤੀ ਗਈ ਹੈ। ਸਿੱਟ ਤੋਂ ਇਹ ਮਾਮਲਾ ਸੰਭਾਲਿਆ ਨਹੀਂ ਜਾ ਰਿਹਾ। ਹੁਣ CBI ਦੀ ਦਸਤਕ ਹੋ ਚੁੱਕੀ ਹੈ ਇਸ ਮਾਮਲੇ ਦੇ ਵਿੱਚ। CBI ਇਸ ਦੀ ਜਾਂਚ ਕਰੇਗੀ। ਯਾਨੀ ਕਿ ਉਹ ਇਹ 8 ਮੁਲਾਜ਼ਮ ਉਹ ਨੇ ਜਿਨ੍ਹਾਂ ਨੇ ਭਵਕਿਰਤ ਬੱਚਾ ਜਿਹੜਾ ਅਗਵਾ ਹੋਇਆ ਸੀ ਸੀਆਂ ਦੋਦ ਪਿੰਡ ਖੰਨਾ ਦੇ ਵਿੱਚੋਂ, ਤੇ ਪੁਲਿਸ ਮੁਕਾਬਲੇ ਦੇ ਵਿੱਚ ਉਹ ਬੱਚਾ ਬਰਾਮਦ ਕੀਤਾ ਗਿਆ। ਇੱਕ ਸ਼ਰਾਰਤੀ ਅਨਸਰ ਨੂੰ ਗੋਲੀ ਲੱਗੀ, ਮੌਕੇ ਤੇ ਮੌਤ ਹੋਈ। ਯਾਨੀ ਕਿ ਇਸ ਕਰਕੇ ਉਸ ਸ਼ਾਮ ਨੂੰ 13-14 ਦੀ ਰਾਤ ਨੂੰ ਸਨਮਾਨ ਵੀ ਕੀਤਾ ਗਿਆ ਇਹਨਾਂ 8 ਪੁਲਿਸ ਕਰਮਚਾਰੀਆਂ ਨੂੰ, ਚਾਰ ਨਹੀਂ। ਹਾਲਾਂਕਿ ਰੌਣੀ ਜ਼ਮਾਨਤ ਤੇ ਬਾਹਰ ਆ ਗਏ ਨੇ। ਯਾਨੀ ਕਿ ਇਹ ਮਾਮਲਾ ਕਦੋਂ ਨਿਬੜੇਗਾ? ਕੀ ਉਹਨਾਂ ਅੱਠਾਂ ਕਰਮਚਾਰੀਆਂ ਨੂੰ ਸਜ਼ਾ ਮਿਲੇਗੀ, ਜਿਨ੍ਹਾਂ ਦੇ ਵਿੱਚੋਂ ਦੋ ASI ਨੇ, ਦੋ ਹੌਲਦਾਰ ਨੇ, ਬਾਕੀ ਚਾਰ ਜਿਹੜੇ ਨੇ ਕਾਂਸਟੇਬਲ ਹਨ? ਧੰਨਵਾਦ।